ਜਿਹੜੀਆਂ ਆਪਣੇ ਭੈਣ ਭਰਾ ਹੈਗੇ, ਇਹਨਾਂ ਦੀਆਂ ਵੀਡੀਓ ਵੇਖ ਕੇ ਇੱਥੋਂ ਤੱਕ ਪਹੁੰਚੇ ਆ। ਕਹਿੰਦੇ ਇੱਥੋਂ ਤੱਕ ਇੱਕ ਵੀਡੀਓ ਵੀ ਪਈ ਹੈਗੀ ਆਪਣੀਆਂ ਜਿਹੜੀਆਂ ਭੈਣਾਂ ਦੀ, ਕਹਿੰਦੇ ਇੱਥੋਂ ਤੱਕ ਰਾਸ਼ਨ ਨਹੀਂ ਪਹੁੰਚ ਰਿਹਾ, ਜਿਹੜਾ ਰਾਸ਼ਨ ਉਹ ਪਿੱਛੇ ਪਿੱਛੇ ਰਹਿ ਜਾਂਦਾ ਰਿਹਾ। ਉਹ ਅੱਜ ਅਸੀਂ ਆ ਕੇ ਇੱਥੋਂ ਤੱਕ ਪਹੁੰਚ ਕੀਤੀ ਆ। ਸਾਡੇ ਪਿੰਡ ਭਕਨੇ ਤੋਂ ਵੀ ਕਾਫੀ ਲੋਕ ਸਾਡੇ ਭਰਾ ਆਏ ਹੈਗੇ ਆ, ਜਿਹੜਾ ਵੀ ਲੰਗਰ ਵੀ ਲੈ ਕੇ ਆਏ ਆ, ਹੋਰ ਸੁੱਕੀਆਂ ਰਸਤਾਂ ਵੀ ਲੈ ਕੇ ਆਏ। ਸਾਡੀ ਮੈਡਮ ਗੀਤਾ ਪ੍ਰਧਾਨ ਔਰ ਰਾਜਵੀਰ ਸਮਾਜ ਸੇਵਿਕ ਜੋ ਮਾਹਲਾਂ ਤੋਂ ਬਾਬਾ ਦਰਸ਼ਨ ਸਿੰਘ ਕੁੱਲੀ ਵਾਲਿਆਂ ਦੇ ਗੁਰਦੁਆਰੇ ਤੋਂ ਉੱਥੋਂ ਆਪਣਾ ਆਏ ਹੋਏ ਨੇ ਸੁੱਕੀਆਂ ਰਸਤਾਂ ਲੈ ਕੇ। ਅਸੀਂ ਮਤਲਬ ਇਹ ਸਾਰੇ ਹਾਲਾਤ ਵੇਖ ਕੇ ਜਿਹੜੇ ਹੜ੍ਹ ਨਾਲ ਪੀੜਤ ਲੋਕ ਹੈਗੇ ਆ, ਉਹਨਾਂ ਦੀ ਸੇਵਾ ਵਾਸਤੇ ਆਏ ਹੈਗੇ ਆ।
ਬਿਲਕੁਲ ਬਿਲਕੁਲ ਜੀ, ਤੁਹਾਨੂੰ ਸੱਚ ਕਿਹਾ ਵੀਰ ਗੈਰੀ ਨੇ, ਕਿਉਂਕਿ ਜਿਹੜੇ ਪਿੰਡੋਂ ਪਿੰਡ ਘੜਾਮ ਚੌਧਰੀ ਹੁੰਦੇ ਆ, ਪਤਾ ਕੀ ਕਰਦੇ ਆ, ਘਰ ਉਹ ਆਪਣੇ ਭਰਦੇ ਪਏ ਆ, ਹਨਾ? ਜਿਨ੍ਹਾਂ ਦੇ ਘਰ ਕੋਈ ਡੰਗਰ ਵੱਛਾ ਨਹੀਂ, ਕੋਈ ਕੁਛ ਨਹੀਂ, ਉਹਨਾਂ ਫੀਡ ਦੱਸੋ ਵੀ ਕੀ ਆਪਣੇ ਕੀੜੀਆਂ ਨੂੰ ਪਾਉਣੀ ਆ। ਉਹ ਨਜਾਇਜ਼ ਸਾਡੇ ਐਸਸੀ ਭਾਈਚਾਰੇ ਨੂੰ ਬਦਨਾਮ ਕਰਨ ਡਏ, ਸਾਡੇ ਮਜ਼੍ਹਬੀ ਸਿੱਖ ਸਮਾਜ ਨੂੰ ਬਦਨਾਮ ਕਰਨ ਡਏ ਆ, ਕਿਉਂਕਿ ਸਾਡੇ ਗਰੀਬਾਂ ਦਾ ਇਹੋ ਜਿਹਾ ਮਾੜਾ ਹਾਲ ਹੋ ਚੁੱਕਿਆ ਵਾ ਕਿ ਜਿਹੜੇ ਜਿਹੜੇ ਫਰਮਾਇਸ਼ੀ ਬੰਦੇ ਨੇ ਐਨਜੀਓ ਵਾਲੇ ਜਾਂ ਹੋਰ ਲਾ ਲਓ ਕੋਈ ਘੜਾਮ ਚੌਧਰੀ, ਉਹ ਸਿਰਫ ਆਪਣੇ ਫਰਮਾਇਸ਼ੀ ਬੰਦੇ ਭੁਗਤਾਉਣ ਡਏ ਆ। ਕੋਈ ਗਰੀਬਾਂ ਵੱਲ ਕੋਈ ਮੂੰਹ ਚੁੱਕ ਕੇ ਨਹੀਂ ਵੇਖਣ ਡਿਆ। ਗਰੀਬ ਮਰ ਜੇ, ਭੁੱਖਾ ਪਿਆਸਾ ਤੇ ਆਇਆ ਮਰ ਜੇ, ਕਿਸੇ ਨੂੰ ਕੋਈ ਖਿਆਲ ਨਹੀਂਗਾ।
ਨਹੀਂ ਬਾਬਾ ਜੀ, ਸਹੀ ਗੱਲ ਤੁਹਾਡੀ।
ਅਸੀਂ ਗੀਤਾ ਗਿੱਲ ਪ੍ਰਧਾਨ ਜੀ ਨੂੰ ਫਿਰ ਰਾਤੀ ਗੈਰੀ ਵੀਰ ਨੇ ਕਾਲ ਲਾਈ ਵੀ ਜਿੱਡਾ ਸਾਡਾ ਸਮਾਜ ਆ, ਬਿਲਕੁਲ ਜਾ ਕੇ ਇਹਨਾਂ ਦੀ ਹੈਲਪ ਕਰਨੀ ਆ, ਤੇ ਜਿੰਨੇ ਕੁ ਜੋਗੇ ਆਪਾਂ ਹੈਗੇ ਆ, ਅੱਜ ਆਪਾਂ ਤੁਹਾਡੀ ਸੇਵਾ ਦੇ ਵਿੱਚ ਪਹੁੰਚੇ ਆ।
ਮਤਲਬ ਇਹ ਜਿੰਨੇ ਜੋਗੇ ਹੈਗੇ, ਜਿੰਨਾ ਵੀ ਕਰ ਸਕਦੇ ਆ, ਮਤਲਬ ਅਸੀਂ ਵੱਧ ਤੋਂ ਵੱਧ ਸੇਵਾ ਕਰਾਂਗੇ।
ਬਾਬਾ ਜੀ ਬਾਬਾ ਗੱਬਰ ਸਿੰਘ ਖਾਲਸਾ ਜੀ, ਸਾਡੇ ਹੋਰ ਵੀ ਵੀਰ ਬਹੁਤ ਨਾਲ ਆਏ ਨੇ, ਸਾਰਿਆਂ ਦੇ ਸਹਿਯੋਗ ਦੇ ਨਾਲ ਜਿੰਨੀ ਤੁਹਾਡੀ ਸੇਵਾ ਹੋ ਸਕੀ ਆਪਾਂ ਤੁਹਾਡੇ ਨਾਲ। ਇਹ ਨਹੀਂ ਕਹਿੰਦੇ ਤੁਹਾਨੂੰ ਕੋਠੀਆਂ ਮਹਿਲ ਮਨਾਰੇ ਪਾ ਕੇ ਦੇ ਜਾਂਗੇ, ਉਹ ਕੁਝ ਨਹੀਂ, ਜਿੰਨੇ ਜੋਗੇ ਆਪਾਂ ਹੈਗੇ ਆ ਆਪਾਂ ਸ਼ਿਰਕਤ ਕਰਨ ਡਏ ਆ।
ਜਿੰਨੇ ਜੋਗੇ ਆਪਾਂ ਹੈਗੇ ਆ ਜ਼ਰੂਰ ਕਰੂੰਗੀ।
ਠੀਕ ਹੈ ਜੀ।
ਤੁਸੀਂ ਰੱਬ ਕੋਲੋਂ ਇਹ ਅਰਦਾਸ ਕਰੋ ਕਿ ਤੁਹਾਡੀ ਭੈਣ ਹੋਰ ਉੱਚੀ ਜਾਵੇ ਤਾਂ ਕਾਕਾ ਇੱਧਰ ਨੂੰ ਕਰੀ ਜਾਵੇ। ਠੀਕ ਹੈ, ਸਾਰੇ
ਬੋਲੇ ਸੋ ਨਿਹਾਲ।
ਰੋਟੀ ਤੋਂ ਭੁੱਖਿਆ ਨਹੀਂ ਰਹਿਣ ਦੇਵਾਂਗੇ, ਰਾਸ਼ਨ ਤੋਂ ਭੁੱਖਿਆ ਨਹੀਂ ਰਹਿਣ ਦੇਵਾਂਗੇ।
ਪਰਮਾਤਮਾ ਇੰਨਾ ਕੁ ਉੱਚਾ ਜਾਵੇ। ਮੈਂ ਆਪਣੇ ਐਸਸੀ ਭਾਈਚਾਰੇ ਨੂੰ ਸਭ ਤੋਂ ਉੱਪਰ ਵੇਖਣਾ ਚਾਹੁੰਦੀ ਆ।
ਵਾਹਿਗੁਰੂ।
ਜਦੋਂ ਸਾਡਾ ਖਾਲਸੇ ਦਾ ਰਾਜ ਸੀ ਨਾ, ਅਸੀਂ ਸਭ ਤੋਂ ਉੱਪਰ ਸੀਗੇ, ਹੈਗੇ ਸੀ ਨਾ ਉੱਪਰ।
ਉੱਪਰ ਜੀ।
ਮੈਂ ਚਾਹੁੰਦੀ।